Audio Jungle. Audio Jungle. Audio Jungle. Audio Jungle. Audio Jungle. Audio Jungle.
ਮੁਰਦਾਬਾਦ ਮੁਰਦਾਬਾਦ। ਜੀਰਕਪੁਰ ਐਡਮਿਨਿਸਟ੍ਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਹਾਏ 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 ਹਾਏ, ਕੰਮ ਨਹੀਂ ਕਰਦੇ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਐਮਸੀ ਜੀਰਕਪੁਰ ਮੁਰਦਾਬਾਦ,
ਐਮਸੀ ਜੀਰਕਪੁਰ ਮੁਰਦਾਬਾਦ, ਮੁਰਦਾਬਾਦ।
ਐਮਸੀ ਜੀਰਕਪੁਰ
ਮੁਰਦਾਬਾਦ, ਮੁਰਦਾਬਾਦ।
ਸੋਤਾ ਜੀ, ਜਿਹੜਾ ਇਹ ਅੱਜ ਜਾਮ ਲਾਇਆ ਆਪਾਂ, ਇਹਦਾ ਕੀ ਮਸਲੇ ਦਾ ਹੱਲ ਕੀ ਨਿਕਲ ਰਿਹਾ ਜੀ?
ਇਸ ਦਾ ਮਸਲੇ ਦਾ ਹੱਲ ਤਾਂ ਜੀ ਪ੍ਰਸ਼ਾਸਨ ਨੇ ਕੱਢਣਾ ਜਨਾਬ। ਅਸੀਂ ਤਾਂ ਪਬਲਿਕ ਆ, ਅਸੀਂ ਤਾਂ ਪਬਲਿਕ ਚਿੱਠੀਆਂ ਪੱਤਰਾਂ ਰਾਹੀਂ ਜਾਂ ਮਿਲ ਕੇ ਮੀਟਿੰਗਾਂ ਕਰਕੇ ਜਾਂ ਡੈਲੀਗੇਸ਼ਨ ਜਾ ਕੇ ਵੀ ਜੋ ਵੀ ਹੋ ਸਕਦਾ ਸੀ ਸਾਡੇ ਕੋਲ, ਅਸੀਂ ਉਹ ਤਰੀਕਾ ਅਪਣਾ ਕੇ ਅਖੀਰ ਇਸ ਕਦਮ ਤੇ ਆਏ ਆ, ਜਦ ਸਿਰ ਤੋਂ ਫੜੇ ਫੜੇ ਪਾਣੀ ਲੰਘ ਗਿਆ।
ਸਮੱਸਿਆਵਾਂ ਆਪਣੀ ਕਿਹੜੀ ਕਿਹੜੀਆਂ ਜੀ?
ਸਮੱਸਿਆਵਾਂ ਮੇਨ ਸਾਡੇ ਪਵਾਰ ਜੀ ਚੇਅਰਮੈਨ ਆ ਜੀ, ਇਸ ਇਸ ਟਾਈਮ ਵਰਕਿੰਗ ਸਾਡੇ ਖੜੇ ਨੇ ਕੋਲ। ਇਹ ਪਵਾਰ ਜੀ ਸਾਨੂੰ ਪੰਜ ਮੰਗਾਂ ਸਾਡੀਆਂ ਜਿਹੜੀਆਂ ਮੁੱਖ ਹੈ ਉਹ ਦੱਸਣਗੇ। ਆਓ ਜੀ ਸਤਪਾਲ ਪਵਾਰ ਜੀ।
ਪਹਿਲੀ
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਪਾਲ ਸਿੰਘ।
ਆ ਪਾਲ ਜੀ, ਜਿਹੜੀ ਇੱਕ ਜਨਤਾ ਦੇ ਵਿੱਚ ਇੱਕ ਰੋਸ਼ ਹੈ ਕਿ ਟੁੱਟੀ ਸੜਕਾਂ, ਸੀਵਰੇਜ ਦੇ ਪਾਣੀ ਨੂੰ ਲੈ ਕੇ, ਤੇ ਉਹਨੂੰ ਲੈ ਕੇ ਅੱਜ ਜਾਮ ਲਾਇਆ ਗਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ।
ਮੈਂ ਕਿਹਾ ਜੀ, ਇਸ ਤੋਂ ਪਹਿਲਾਂ ਅਸੀਂ ਜਾਮ ਅਸੀਂ ਤਾਂ ਮਜਬੂਰੀ ਚ ਲਾਇਆ, ਅਸੀਂ ਜਨਤਾ ਨੂੰ ਤੰਗ ਨਹੀਂ ਕਰਨਾ ਚਾਹੁੰਦੇ। ਮੇਰੀ ਬਹੱਤਰ ਸਾਲ ਦੀ ਉਮਰ ਹੋ ਗਈ, ਬਹੱਤਰ ਸਾਲ ਉਮਰ ਦੀ ਸਾਨੂੰ ਇਹ ਕੰਮ ਕਰਨਾ। ਇਹ ਜਿਹੜੇ ਜਾਮ ਲੱਗ ਰਹੇ, ਇਹ ਵੀ ਸਾਡੇ ਭਰਾ, ਇਹ ਕੋਈ ਬਾਹਰਲੇ ਬੰਦੇ ਨਹੀਂ, ਸਾਡੇ ਭਰਾ। ਸਾਨੂੰ ਮਜਬੂਰੀ, ਸਾਨੂੰ ਦੋ ਸਾਲ ਹੋ ਗਏ ਰੈਗੂਲਰ ਇਹਨਾਂ ਨੂੰ ਅਸੀਂ ਮੰਗ ਮੰਗ ਪੱਤਰ ਦਿੰਦੇ ਰਹੇ ਵੀ ਸਾਡਾ ਇਹ ਕੰਮ ਕਰੋ, ਇਹ ਰੱਦੀ ਦੀ ਟੋਕਰੀ ਗਿਰਦਾ। ਐਮ ਐਲ ਏ ਸਾਹਿਬ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਨੂੰ ਇਹਨਾਂ ਦੇ ਪਿੰਡ ਵੀ ਜਾ ਕੇ ਮਿਲੇ ਅਸੀਂ, ਵੀਹ ਵੀਹ ਬੰਦੇ ਜਾ ਕੇ ਮਿਲੇ, ਪਰ ਉਹ ਕਹਿੰਦੇ ਮਿੱਠੀਆਂ ਗੋਲੇ ਦੇਣੇ ਤੋਂ ਇਲਾਵਾ ਕੁਝ ਨਹੀਂ। ਐਮ ਐਲ ਏ ਸਾਹਿਬ ਤਾਂ ਇੱਕ ਵਾਰੀ ਵੀ ਸਾਡੇ ਏਰੀਏ 'ਚ ਨਹੀਂ ਆਇਆ। ਦੂਜੇ ਸਾਡੇ ਕੌਂਸਲਰ ਸਾਹਿਬ ਹੈ ਜੋ ਇਹ ਬਿਲਕੁਲ ਕੰਮ ਨਹੀਂ ਕਰਦੇ। ਇਹ ਇਹ ਕਹਿੰਦੇ ਅਸੀਂ ਮਜਬੂਰ ਹੈ ਕਿ ਐਮ ਐਲ ਏ ਸਾਹਿਬ ਸਾਨੂੰ ਸੈਂਕਸ਼ਨ ਨਹੀਂ ਦਿੰਦਾ। ਗੱਲ ਇਹਨਾਂ ਦੀ ਵੀ ਠੀਕ ਹੈ, ਜਾਇਜ਼ ਹੈ। ਅਸੀਂ ਨਗਰ ਪਾਲਿਕਾ ਦਾ ਜੋ ਉਦੈਵੀਰ ਜੀ ਪ੍ਰਧਾਨ ਹਨ, ਉਹਨਾਂ ਨੂੰ ਮਿਲੇ, ਉਹ ਆਪਣਾ ਫਾਈਲ ਦਿਖਾਉਂਦੇ ਆ ਕਿ ਅਸੀਂ ਜੀ ਆਪਣਾ ਮੈਮੋਰੰਡਮ ਪਾ ਕੇ, ਆਪਣੇ ਕਾਗਜ਼ ਪੱਤਰ ਤਿਆਰ ਕਰਕੇ ਜਦੋਂ ਅਸੀਂ ਉੱਪਰ ਭੇਜਦੇ ਆ, ਐਮ ਐਲ ਏ ਸਾਹਿਬ ਇਹਨਾਂ ਦਾ ਕੋਈ ਨਹੀਂ, ਸਾਨੂੰ ਪਰਮਿਸ਼ਨ ਨਹੀਂ ਦਿੰਦੇ, ਅਸੀਂ ਇਹਨਾਂ ਦਾ ਇਹ ਕੰਮ ਨਹੀਂ ਕਰਾ ਸਕਦੇ। ਮੈਂ ਤਾਂ ਇਹ ਕਹਾਂਗਾ ਕਿ ਸਾਰੇ ਐਮ ਐਚ ਸਾਰੀ ਜੀਰਕਪੁਰ ਚ ਕਿਸੇ ਰੋਡ ਨੂੰ ਜਾ ਕੇ ਦੇਖ ਲਓ, ਉਹ ਰੋਡ ਟੁੱਟੀ ਵੀ ਆ। ਮੈਂ ਖੁਦ ਕਹਿੰਦਾ, ਪਿਛਲੇ ਪਿਛਲੇ ਸਤੰਬਰ ਮਹੀਨੇ 'ਚ ਦੋ ਹਜ਼ਾਰ ਤੇਈ 'ਚ ਮੇਰੇ ਮੁੰਡੇ ਦਾ ਵਿਆਹ ਸੀ, ਮੈਂ ਖੱਡਿਆਂ 'ਚ ਆਪ ਰੇਹੜੀਆਂ ਲਾ ਕੇ, ਮਿੱਟੀ ਗਿਰਾ ਕੇ ਉੱਥੇ ਜੋ ਵੀ ਟੈਂਟ ਵਗੈਰਾ ਉਹ ਲਾਇਆ, ਪਰ ਕਿਸੇ ਨੇ ਵੀ ਸਾਡੀ, ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਕਿ ਥੋੜ੍ਹਾ ਜਿਹਾ ਮਿੱਟੀ ਮੁੱਟੀ ਪਵਾ ਦਿਓ, ਪਰ ਇਹਨਾਂ ਨੇ ਬਿਲਕੁਲ ਨਹੀਂ ਪਵਾਈ। ਸੀਵਰੇਜ ਦਾ ਉਹ ਬੁਰਾ ਹਾਲ ਹੈ ਕਿ ਪੰਚਕੂਲੇ ਤੋਂ ਜੋ ਪਾਣੀ ਆਉਂਦਾ ਹੈ, ਉਹ ਸੀਵਰੇਜ 'ਚ ਵੜ ਕੇ ਸਾਡੇ ਘਰਾਂ 'ਚ ਬਦਬੂ ਫੈਲਾ ਰਿਹਾ ਹੈ। ਡੇਂਗੂ ਹੈ, ਪੰਚਕੂਲੇ 'ਚ ਕਿੰਨਾ ਡੇਂਗੂ ਫੈਲ ਰਿਹਾ ਹੈ ਤੇ ਇਸ ਦੇ ਨਾਲ ਖੱਡੇ ਇਤਨੇ ਪੜ ਗਏ। ਆਪਣੇ ਕਿਸ਼ਨਪੁਰ ਵਾਲੀ ਰੋਡ, ਪਿੰਡ ਕਿਸ਼ਨਪੁਰ ਹੈ, ਮੇਰੇ ਨਾਲ ਖੁਦ ਹੋਇਆ। ਮੈਂ ਆਪਣੀ ਬੇਟੀ ਦੇ ਘਰੋਂ ਆ ਰਿਹਾ ਦਾ, ਗੁਰਦੁਆਰਾ ਸਾਹਿਬ ਦੇ ਔਰ ਮਾੜੀ ਦੇ ਮੰਦਿਰ ਦੇ ਵਿਚਕਾਰ ਉਹ ਖੱਡੇ ਪਏ ਵੇ, ਉੱਥੇ ਮੇਰਾ ਸਕੂਟਰ ਗਿਰ ਗਿਆ, ਮੇਰੀ ਘਰ ਵਾਲੀ ਦਾ ਫ੍ਰੈਕਚਰ ਹੋ ਗਿਆ ਟੰਗ 'ਚ। ਇਹ ਕੌਣ ਜ਼ਿੰਮੇਵਾਰ ਹੈ? ਇਹ ਨਗਰ ਪਾਲਿਕਾ ਡੇਰਾਬੱਸੀ ਐਮ ਐਲ ਏ ਜ਼ਿੰਮੇਵਾਰ ਹੈ। ਇਹਨਾਂ ਨੂੰ ਅਸੀਂ ਮਜਬੂਰ ਹੋ ਕੇ ਅਸੀਂ ਤੀਹ ਤੀਹ ਨੌ ਨੂੰ ਸਾਨੂੰ ਧਰਨਾ ਦੇਣਾ ਪਿਆ। ਤੀਹ ਤਰੀਕ ਜੇ ਸਾਡੀ ਕੋਈ ਮੰਗ ਪੱਤਰ ਲੈ ਕੇ ਇੱਥੇ ਨਹੀਂ ਆਂਦਾ ਕੋਈ ਨੁਮਾਇੰਦਾ, ਅਸੀਂ ਅੱਗੇ ਵਾਸਤੇ ਪਹਿਲੀ ਔਰ ਦੋ ਅਕਤੂਬਰ ਨੂੰ ਵੀ ਅਸੀਂ ਧਰਨਾ ਜਾਮ ਦੇਣਗੇ ਤਾਂ ਕਿ ਸਾਡਾ ਸਮਾਧਾਨ ਹੋ ਸਕੇ, ਸਾਡਾ ਕੋਈ ਹੱਲ ਹੋ ਸਕੇ।
ਹੱਲ ਹੋ ਹਾਂਜੀ।
ਮੇਰੀ ਪਬਲਿਕ ਦੇ ਅੱਗੇ, ਮੇਰੀ ਐਡਮਿਨਿਸਟ੍ਰੇਸ਼ਨ ਦੇ ਅੱਗੇ ਮੇਰੀ ਮੇਰੀ ਬੇਨਤੀ ਹੈ ਕਿ ਪਬਲਿਕ ਦਾ ਜੋ ਦੁੱਖ ਸੁੱਖ ਹੈ, ਅਸੀਂ ਐਮਐਲਏ ਬਣਾਉਂਦੇ ਹਨ ਆਪਣੀ ਪਬਲਿਕ, ਇਹ ਸਾਨੂੰ ਨੌਕਰ ਸਮਝਦੇ ਹਨ। ਐਮਐਲਏ ਕਿਆ ਬਣ ਗਏ? ਕਿਉਂ ਇਹਨਾਂ ਦੇ ਬਾਅਦ ਚ ਜੇ ਪੰਜ ਵੇਲੀ ਐਮਐਲਏ ਵਿਆ, ਪੰਜ ਪੈਨਸ਼ਨਾਂ ਮਿਲਦੀਆਂ। ਅਸੀਂ ਅਠੱਤੀ ਅਠੱਤੀ ਸਾਲ ਨੌਕਰੀ ਕਰਕੇ ਇਸ ਇਸ ਸੇਵਾ ਕਰ ਰਹੇ ਹਨ। ਜੇ ਸਾਡੀ ਨੌਕਰੀ ਦੇ ਅਸੀਂ ਵਿੱਚ ਕੋਈ ਅਣਗਹਿਲੀ ਹੋ ਜਾਵੇ, ਸਾਨੂੰ ਪੈਨਸ਼ਨ ਨਹੀਂ ਮਿਲਦੀ। ਇਹਨਾਂ ਦੇ ਕੋਈ ਸੁਣਾਈ ਨਹੀਂ ਹੁੰਦੀ। ਇਹਨਾਂ ਦੀ ਪੈਨਸ਼ਨ ਨਹੀਂ ਮਿਲਣੀ ਚਾਹੀਦੀ। ਇਹਨਾਂ ਨੂੰ ਬਿਲਕੁਲ ਇਹਨਾਂ ਦੇ ਟੋਟਲੀ ਬੰਦ ਹੋਣੇ ਚਾਹੀਦੇ ਆ। ਮੇਰੀ ਬੇਨਤੀ ਹੈ ਕਿ ਐਡਮਿਨਿਸਟ੍ਰੇਸ਼ਨ ਸਾਡੀ ਸਮੱਸਿਆ ਦਾ ਹੱਲ ਕਰੇ।